ਹਾਂਜੀ, ਸਤਿ ਸ੍ਰੀ ਅਕਾਲ। ਆਪਣੇ ਕੋਲੇ ਅੱਜ ਫੇਰ ਗੁੱਡੀ ਆਈ ਹੈ ਜੀ ਇੱਕ, ਆਈਲੈਟਸ ਵਾਲੀ ਹੋਈ ਹੈ ਤੇ ਉਹਨਾਂ ਨੇ ਪੈਸੇ ਨਹੀਂ ਲਵਾਉਣੇ ਹੈਗੇ। ਦਸ ਕੁ ਕਿੱਲੇ ਜ਼ਮੀਨ ਦੇ ਹੋਣ ਮੁੰਡੇ ਕੋਲੇ। ਗੋਨਿਆਣੇ ਏਰੀਆ ਭੈਣ ਦਾ, ਉੱਧਰ ਹੀ ਮੁੰਡਾ ਚਾਹੀਦਾ ਆਪਾਂ ਨੂੰ। ਗੋਨਿਆਣੇ ਏਰੀਆ ਦਾ ਧਿਆਨ ਨਾਲ ਸੁਣ ਲਓ ਜੀ, ਉੱਧਰ ਹੀ ਚਾਹੀਦਾ ਮੁੰਡਾ ਆਪਾਂ ਨੂੰ, ਜ਼ਿਆਦਾ ਦੂਰ ਨਹੀਂ ਜਾਣਾ ਭੈਣ ਉਹਨਾਂ ਨੇ। ਤੇ ਉਹਨਾਂ ਨੇ ਪੈਸੇ ਵੀ ਨਹੀਂ ਲਵਾਉਣੇ ਹੈਗੇ। ਦਸਾਂ ਕੁ ਕਿੱਲੇ 'ਚ ਮੁੰਡਾ ਚਾਹੀਦਾ, ਪੱਕੀ ਮੈਰਿਜ ਕਰਨੀ ਹੈ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। Thank you ਜੀ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਲਵਾਣਿਆਂ ਦੀ ਗੁੱਡੀ ਜੀ। ਚੌਵੀ ਕੁ ਸਾਲ ਏਜ ਹੈ ਭੈਣ ਦੀ। ਆਪਾਂ ਨੂੰ ਚਾਹੀਦਾ ਲਵਾਣਿਆਂ ਦਾ ਹੀ ਮੁੰਡਾ ਤੇ ਮੁੰਡਾ ਵਧੀਆ ਫੈਮਿਲੀ 'ਚ ਹੋਵੇ ਜੀ। ਮੁੰਡਾ ਬਾਹਰਲੀ ਕੰਟਰੀ 'ਚ ਹੋਵੇ ਤਾਂ ਬਾਹਲਾ ਵਧੀਆ, ਨਹੀਂ ਤਾਂ ਇੱਥੇ ਵਧੀਆ ਕੰਮ ਹੋਵੇ ਵੀਰ ਦਾ। ਤੇ ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਮੁੰਡਾ ਲਵਾਣਿਆਂ ਦਾ ਹੋਣਾ ਚਾਹੀਦਾ ਜੀ, ਇੰਟਰਕਾਸਟ ਉਹਨਾਂ ਨੇ ਨਹੀਂ ਕਰਨਾ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਾਂ ਇੱਕ ਅੱਜ ਹੈਂਡੀਕੈਪਟ ਭੈਣ ਦਾ ਡਾਟਾ ਮੈਂ ਬੋਲਣ ਲੱਗੀ ਹਾਂ ਜੀ। ਪਹਿਲਾਂ ਤਾਂ ਮੇਰੀ ਸਭ ਨੂੰ ਇਹ ਬੇਨਤੀ ਹੈ ਵੀ ਜਦੋਂ ਹੈਂਡੀਕੈਪਟ ਭੈਣ ਦਾ ਮੈਂ ਡਾਟਾ ਬੋਲੂੰਗੀ ਤੇ ਕਿਸੇ ਨੇ ਹਾਸੀ ਮਜ਼ਾਕ ਵਾਲਾ ਮੈਸੇਜ ਨਹੀਂ ਕਰਨਾ ਹੈਗਾ, ਠੀਕ ਹੈ? ਤੁਹਾਡਾ ਧੰਨਵਾਦ ਹੀ ਹੋਊਗਾ ਜੇ ਤੁਸੀਂ ਕਿਸੇ ਦੀ ਫੀਲਿੰਗਸ ਦੇ ਨਾਲ ਨਹੀਂ ਖੇਡੋਗੇ। ਤੇ ਭੈਣ ਹੈ ਜੀ ਹੈਂਡੀਕੈਪਟ ਹੈ, ਕੋਈ ਵੀ ਕਾਸਟ ਚੱਲੂਗੀ ਤੇ ਮੁੰਡਾ ਹੈਂਡੀਕੈਪਟ ਹੀ ਹੋਵੇ। ਭੈਣ ਦਾ ਬੁਟੀਕ ਦਾ ਕਰਿਆ ਹੋਇਆ ਜੀ। ਤੇ ਪਲੀਜ਼ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਅੱਜ ਆਈ ਹੈ ਕੈਨੇਡਾ ਦੀ ਪੀਆਰ ਗੁੱਡੀ ਤੇ ਗੁੱਡੀ ਹੈਗੀ ਹੈ ਸੰਗਰੂਰ ਏਰੀਏ ਤੋਂ। ਤੇ ਮੁੰਡਾ ਆਪਾਂ ਨੂੰ ਚਾਹੇ ਕੈਨੇਡਾ ਦਾ ਪੀਆਰ ਹੋਵੇ ਜੀ, ਚਾਹੇ ਮੁੰਡਾ ਇੱਥੇ ਹੀ ਹੋਵੇ, ਦਸ ਪੰਦਰਾਂ ਕਿੱਲਿਆਂ 'ਚ ਹੋਵੇ, ਦਸ 'ਚ ਹੋਵੇ, ਦਸ ਤੋਂ ਥੱਲੇ ਮੁੰਡਾ ਨਾ ਹੋਵੇ ਜੀ। ਤੇ ਜੱਟਾਂ ਦਾ ਮੁੰਡਾ ਚਾਹੀਦਾ। ਭੈਣ ਦੀ ਉਮਰ ਹੈਗੀ ਹੈ ਸਤਾਈ ਸਤਾਈ ਛੱਬੀ ਸਤਾਈ ਸਾਲ ਦੀ ਉਮਰ ਹੈ ਭੈਣ ਦੀ ਤੇ ਮੁੰਡਾ ਤੀਹ ਸਾਲ ਤੋਂ ਜ਼ਿਆਦਾ ਨਹੀਂ ਚਾਹੀਦਾ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ ਭੈਣ ਦਾ ਮੈਨੂੰ ਅੱਜ ਫੇਰ ਫੋਨ ਆਇਆ ਜੀ ਤੇ ਉਹਨਾਂ ਤੋਂ ਵੀ ਕਿਸੇ ਨੇ ਪੰਜ ਹਜ਼ਾਰ ਰੁਪਈਆ ਪਵਾ ਲਿਆ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਏਕਣ ਦੇਖੇ ਬੁੱਝੇ ਕਿਸੇ ਨੂੰ ਪੈਸੇ ਨਾ ਪਾਓ। ਤੇ ਮੇਰੀ ਕੋਈ ਹੋਰ ਆਈਡੀ ਨਹੀਂ, ਮੇਰੀ ਇਹੀ ਰੁਪਿੰਦਰ ਕੌਰ ਸਮਰਾਈ ਆਈਡੀ ਹੈ। ਤੇ ਮੈਂ ਇੱਕ ਨੰਬਰ ਹੋਰ ਜੀ, ਮੈਂ ਕਿਸੇ ਦੀ ਫੋਟੋ ਲਾ ਕੇ ਨਹੀਂ ਪਾਉਂਦੀ ਵੀਡੀਓ, ਮੈਂ ਕਿਸੇ ਦੀ ਫੋਟੋ ਨਹੀਂ ਪਾਉਂਦੀ। ਜੇ ਕੋਈ ਫੋਟੋ ਲਾ ਕੇ ਵੀਡੀਓ ਪਾਊ ਤਾਂ ਉਹ ਫੇਕ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਪੰਡਤਾਂ ਦਾ ਮੁੰਡਾ ਆਇਆ ਜੀ, ਸਾਰ ਸੂਤਰ ਪੰਡਤਾਂ ਦਾ ਮੁੰਡਾ, ਵਧੀਆ ਰਿਚ ਫੈਮਿਲੀ ਚੋਂ ਆ। ਮੁੰਡੇ ਦੇ ਆਪਦੇ ਹੋਟਲ ਨੇ ਵੱਡੇ ਵੱਡੇ। ਤੇ ਆਪਣੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਕੋਈ ਸਾਰ ਸੂਤਰਾਂ ਦੀ ਕੁੜੀ ਸੋਹਣੀ ਹੋਵੇ ਤੇ ਬੀਏ ਕਰੀ ਹੋਵੇ ਕੁੜੀ ਦੀ, ਸੋਹਣੀ ਸੁਨੱਖੀ ਹੋਵੇ ਤੇ ਜ਼ਿਆਦਾ ਪੜ੍ਹੀ ਹੋਵੇ। ਵੀਰ ਦੀ ਇੰਨੀ ਕੁ ਡਿਮਾਂਡ ਹੈ, ਕੋਈ ਮੰਗ ਡਿਮਾਂਡ ਨਹੀਂ ਹੈਗੀ। ਵਿਆਹ ਵਧੀਆ ਕਰਾਉਣਗੇ ਜੀ ਪੈਲਸ ਦੇ ਵਿੱਚ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਬਹੁਤ ਦਿਨ ਹੋ ਗਏ ਮੈਂ ਰਿਸ਼ਤੇ ਦੇ ਪ੍ਰਤੀ ਵੀਡੀਓ ਨਹੀਂ ਪਾਈਆਂ ਤੇ ਆਪਣੇ ਕੋਲੇ ਡਾਟੇ ਇਕੱਠੇ ਹੋਏ ਪਏ ਨੇ, ਇਸ ਕਰਕੇ ਮੇਰੀ ਗੱਲ ਧਿਆਨ ਨਾਲ ਸੁਣੋ ਜੀ। ਆਪਣੇ ਕੋਲੇ ਮੁੰਡਾ ਕੈਨੇਡਾ ਦਾ ਪੀਆਰ ਆ, ਨੱਬੇ ਵਰਥ ਹੈ ਮੁੰਡੇ ਦਾ। ਮੁੰਡੇ ਨੂੰ ਤਿੰਨ ਕੁ ਕਿੱਲੇ ਪੈਲੀ ਆਉਂਦੀ ਹੈ ਜੀ, ਵਧੀਆ ਪਰਿਵਾਰ ਚੋਂ ਹੈ ਤੇ ਕੁੜੀ ਆਪਾਂ ਨੂੰ ਬੀਐਸਸੀ ਚਾਹੀਦੀ ਹੈ, ਬੀਐਸਸੀ ਨਰਸਿੰਗ ਚਾਹੀਦੀ ਹੈ ਕੁੜੀ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ ਆਪਣੇ ਕੋਲੇ ਹੋਰ ਵੀਰ ਆਏ ਆ ਤੇ ਆਪਣੇ ਕੋਲੇ ਉਹ ਵੀ ਕੈਨੇਡਾ ਦਾ ਪੀਆਰ ਹੈ ਜੀ। ਉਹਨੂੰ ਕੁੜੀ ਚਾਹੀਦੀ ਹੈ, ਬੀਏ ਕਰੀ ਹੋਵੇ ਭੈਣ ਦੀ, ਕੋਈ ਵੀ ਕੁੜੀ ਆ ਬੀਏ ਕਰੀ ਹੋਵੇ, ਛੱਬੀ ਕੁ ਸਾਲ ਏਜ ਹੈ ਵੀਰ ਦੀ, ਜੱਟ ਸਿੱਖ ਫੈਮਿਲੀ ਨੂੰ ਬਿਲੋਂਗ ਕਰਦਾ ਜੀ। ਤੇ ਡੇਢ ਕੁ ਕਿੱਲਾ ਜ਼ਮੀਨ ਹੈ ਵੀਰ ਕੋਲੇ, ਦੋ ਭਾਈਆਂ ਕੋਲੇ ਡੇਢ ਕਿੱਲਾ ਜੀ, ਇੱਕ ਦਾ ਇੱਥੇ ਕੰਮ ਵਧੀਆ ਤੇ ਇੱਕ ਆਪਦਾ ਕੈਨੇਡਾ ਦੇ ਵਿੱਚ ਪੀਆਰ ਹੈ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ।